ਇਸ ਤੋਂ ਮਾੜਾ ਹੋਰ ਕੀ ਹੋਵੇਗਾ ਕਿ ਵਿਆਹ ਵਾਲੇ ਦਿਨ ਇਸ ਮੁੰਡੇ ਦੀ ਜਾਨ ਚਲੀ ਗਈ। ਇਸ ਮੁੰਡੇ ਦੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਵਿਦੇਸ਼ ਤੋਂ ਆਇਆ ਇਹ ਪੁੱਤ ਚਾਵਾਂ ਦੇ ਨਾਲ ਮਾਪਿਆਂ ਦੇ ਵੱਲੋਂ ਵਿਆਹਿਆ ਜਾ ਰਿਹਾ ਸੀ। ਇਸ ਵੱਡੇ ਪੈਲਸ ਦੇ ਵਿੱਚ ਕੁੜੀ ਵਾਲਿਆਂ ਨੇ ਵੀ ਸਾਰੇ ਪ੍ਰਬੰਧ ਕੀਤੇ ਸੀ, ਪਰ ਨਹੀਂ ਪਤਾ ਸੀ ਕਿ ਇਸ ਦੇ ਵਿੱਚ ਪਹੁੰਚ ਕੇ ਕੁੜੀ ਦੇ ਵੱਲੋਂ ਆਪਣੇ ਸਹੁਰੇ ਘਰ ਨਹੀਂ ਪਹੁੰਚਿਆ ਜਾਣਾ, ਉਸ ਦੀ ਡੋਲੀ ਨਹੀਂ ਉੱਠਣੀ, ਸਗੋਂ ਉਸ ਮੁੰਡੇ ਦੀ ਅਰਥੀ ਉੱਠਣੀ ਹੈ ਜਿਸ ਦੇ ਨਾਲ ਉਹਨਾਂ ਨੇ ਆਪਣੀ ਧੀ ਦਾ ਵਿਆਹ ਰੱਖਿਆ ਹੋਇਆ। ਘਰ ਦੇ ਵਿੱਚ ਸਾਰੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। ਆਏ ਹੋਏ ਰਿਸ਼ਤੇਦਾਰ ਜਿਹੜੇ ਚਾਵਾਂ ਦੇ ਨਾਲ ਖੁਸ਼ੀ-ਖੁਸ਼ੀ ਪਹੁੰਚੇ ਸਨ, ਅੱਖਾਂ ਦੇ ਵਿੱਚ ਹੰਝੂ ਅਤੇ ਮਨ ਦੇ ਵਿੱਚ ਦੁੱਖ ਲੈ ਕੇ ਵਾਪਸ ਪਰਤਣਗੇ, ਕਿਉਂਕਿ ਇੱਕ ਅਜਿਹਾ ਹਾਦਸਾ ਹੋਇਆ ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ, ਜਿੱਥੇ ਜਵਾਨ ਮੁੰਡੇ ਦੇ ਨਾਲ ਵਿਆਹ ਵਾਲੇ ਦਿਨ ਹੀ ਦਿਲ ਦੇ ਵਿੱਚ ਦਰਦ ਹੋਣ ਦੀ ਸ਼ਿਕਾਇਤ ਉਹ ਪਿਤਾ ਨੂੰ ਆਖਦਾ ਕਿ ਦਰਦ ਹੋ ਰਿਹਾ ਅਤੇ ਉਸ ਤੋਂ ਕੁਝ ਮਿੰਟਾਂ ਦੇ ਬਾਅਦ ਹੀ ਮੁੰਡੇ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਲਾੜੇ ਦੀ ਜਾਨ ਵਿਆਹ ਵਾਲੇ ਦਿਨ ਵਿਆਹ ਵਾਲੀ ਸਟੇਜ ਤੇ ਲਾੜੀ ਦੇ ਸਾਹਮਣੇ ਗਈ ਹੈ, ਜਿਸ ਤੋਂ ਬਾਅਦ ਸਾਰਾ ਪਰਿਵਾਰ ਸਦਮੇ 'ਚ ਹੈ। ਵਿਆਹ ਵਾਲੇ ਦਿਨ ਹੀ ਵਿਆਹ ਵਾਲੀ ਸਟੇਜ ਦੇ ਉੱਪਰ ਇੱਕ ਦੂਸਰੇ ਦੇ ਗਲ ਦੇ ਵਿੱਚ ਜੈਮਾਲਾ ਪਾਉਣ ਤੋਂ ਬਾਅਦ ਮੁੰਡਾ ਫੋਟੋਆਂ ਖਿਚਵਾ ਰਿਹਾ ਸੀ। ਹਸੀ ਖੁਸ਼ੀ ਸਾਰੇ ਉਹਨਾਂ ਦੇ ਵੱਲ ਦੇਖ ਰਹੇ ਸੀ, ਗਾਣੇ ਚੱਲ ਰਹੇ ਸੀ ਤੇ ਹਰ ਕੋਈ ਇਸ ਜਸ਼ਨ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਸੀ, ਪਰ ਨਹੀਂ ਪਤਾ ਸੀ ਕਿ ਵਿਆਹ ਵਾਲੇ ਜੋੜੇ ਦੇ ਵਿੱਚ ਸੱਜਿਆ ਧਜਿਆ ਇਹ ਜੋੜਾ ਅੱਜ ਆਪਣੀ ਆਖਰੀ ਖੁਸ਼ੀ ਮਨਾ ਰਿਹਾ ਹੈ। ਹੱਸਦਾ ਹੱਸਦਾ ਲਾੜਾ ਮਿੰਟਾਂ ਦੇ ਵਿੱਚ ਸਟੇਜ ਤੇ ਹੀ ਮੁੱਕ ਗਿਆ ਸੀ। ਜਿਸ ਸਮੇਂ ਤੱਕ ਉਸ ਨੂੰ ਹਸਪਤਾਲ ਲਿਜਾਂਦਾ ਗਿਆ ਤਾਂ ਡਾਕਟਰਾਂ ਨੇ ਚੈੱਕ ਕਰਕੇ ਹੀ ਕਿਹਾ ਕਿ ਮੁੰਡੇ ਦੇ ਵਿੱਚ ਕੁਝ ਵੀ ਨਹੀਂ ਬਚਿਆ। ਲਾੜੇ ਦੇ ਨਾਲ ਇਹ ਜਿਹੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਉਸਦੇ ਮਾਤਾ-ਪਿਤਾ ਹੁਣ ਵੀ ਡੂੰਘੇ ਸਦਮੇ ਦੇ ਵਿੱਚ ਨੇ। ਬੱਗਾ ਇਲਾਕੇ ਦਾ ਇਹ ਸਾਰਾ ਮਾਮਲਾ, ਜਿੱਥੇ ਲਾੜੇ ਦੀ ਜਾਨ ਵਿਆਹ ਦੀਆਂ ਰਸਮਾਂ ਦੇ ਦੌਰਾਨ ਗਈ ਹੈ। ਪੂਰੇ ਇਲਾਕੇ ਦੇ ਵਿੱਚ ਇਸ ਖਬਰ ਤੋਂ ਬਾਅਦ ਸੋਗ ਦੀ ਲਹਿਰ ਫੈਲ ਚੁੱਕੀ ਹੈ ਕਿ ਕਿੰਜ ਮੁਕੰਦਪੁਰ ਰੋਡ ਤੇ ਸਥਿਤ ਬਜਾਜ ਰਿਜ਼ੋਰਟ ਦੇ ਵਿੱਚ ਹੋ ਰਹੇ ਵਿਆਹ ਦੇ ਦੌਰਾਨ ਹੀ ਲਾੜੇ ਦੀ ਜਾਨ ਲਾੜੀ ਦੀਆਂ ਅੱਖਾਂ ਦੇ ਸਾਹਮਣੇ ਚਲੀ ਗਈ। ਇਸ ਦੀ ਪਛਾਣ ਗਾਂਧੀ ਨਗਰ ਬੱਗਾ ਦੇ ਨਿਵਾਸੀ ਨੌਜਵਾਨ ਵਿਪਨ ਕੁਮਾਰ ਦੇ ਵਜੋਂ ਕੀਤੀ ਗਈ ਹੈ, ਜੋ ਕਿ ਪੁੱਤਰ ਮੋਹਨ ਲਾਲ ਹੈ। ਪਤਾ ਲੱਗਿਆ ਕਿ ਅਚਾਨਕ ਹੀ ਉਹਨਾਂ ਦਾ ਮੁੰਡਾ ਸਟੇਜ ਤੇ ਡਿੱਗ ਪੈਂਦਾ ਹੈ। ਜੈਮਾਲਾ ਦੀ ਰਸਮ ਹੋ ਕੇ ਹੀ ਹਟੀ ਸੀ ਕਿ ਹਰ ਕੋਈ ਉਹਨਾਂ ਦੇ ਨਾਲ ਫੋਟੋਆਂ ਖਿਚਵਾਉਣ ਦੇ ਲਈ ਆ ਰਿਹਾ ਸੀ। ਹੱਸਦਾ ਹੱਸਦਾ ਲਾੜਾ ਨੀਚੇ ਡਿੱਗ ਪੈਂਦਾ। ਪਤਾ ਲੱਗਿਆ ਕਿ ਇਸ ਤੋਂ ਬਾਅਦ ਉਸ ਨੂੰ ਸਾਹ ਨਹੀਂ ਚੰਗੀ ਤਰ੍ਹਾਂ ਆਇਆ ਸੀ। ਲੋਕਾਂ ਨੇ ਚੁੱਕ ਕੇ, ਰਿਸ਼ਤੇਦਾਰਾਂ ਨੇ ਚੁੱਕ ਕੇ ਉਸ ਨੂੰ ਜਨਰਲ ਹਸਪਤਾਲ ਪਹੁੰਚਾਇਆ। ਚੈੱਕਅਪ ਤੋਂ ਬਾਅਦ ਪਤਾ ਲੱਗਦਾ ਹੈ ਕਿ ਵਿਪਨ ਖਤਮ ਹੋ ਚੁੱਕਿਆ ਹੈ। 2012 ਦੇ ਵਿੱਚ ਇਹ ਮੁੰਡਾ ਅਮਰੀਕਾ ਗਿਆ ਸੀ ਅਤੇ PR ਹੋ ਕੇ ਵਿਆਹ ਕਰਵਾਉਣ ਦੇ ਲਈ ਹੀ ਪੰਜਾਬ ਆਇਆ ਹੋਇਆ ਸੀ। ਮਾਂ-ਬਾਪ ਸਮੇਤ ਰਿਸ਼ਤੇਦਾਰ ਖੁਸ਼ ਸਨ। ਉਸ ਦੀ ਨਵੀਂ ਵਿਆਹੀ ਹੋਈ ਲਾੜੀ ਖੁਸ਼ ਸੀ ਕਿ ਉਸਨੇ ਇਸ ਮੁੰਡੇ ਦੇ ਨਾਲ ਵਿਆਹ ਕਰਵਾਇਆ ਤੇ ਛੇਤੀ ਹੀ ਵਿਦੇਸ਼ ਚਲੇ ਜਾਣਾ, ਪਰ ਸਭ ਕੁਝ ਧਰਿਆ ਧਰਾਇਆ ਉਸ ਸਮੇਂ ਰਹਿ ਗਿਆ ਜਦੋਂ ਵਿਆਹ ਤਾਂ ਮੁਕੰਮਲ ਹੋ ਹੀ ਗਿਆ ਸੀ ਕਰੀਬ-ਕਰੀਬ, ਪਰ ਉਸੇ ਦੌਰਾਨ ਹੀ ਜੈਮਾਲਾ ਦੀ ਜਦੋਂ ਰਸਮ ਹੁੰਦੀ ਹੈ, ਉਸ ਤੋਂ ਬਾਅਦ ਨਵੀਂ ਵਿਆਹੀ ਇਹ ਲਾੜੀ ਮਿੰਟਾਂ ਦੇ ਵਿੱਚ ਵਿਧਵਾ ਹੋ ਜਾਂਦੀ ਹੈ। ਹਰੇਕ ਦੀਆਂ ਅੱਖਾਂ ਨਮ ਸਨ ਇਹ ਸਾਰੀ ਖਬਰ ਦੇਖਣ ਤੋਂ ਬਾਅਦ। ਇਹ ਸਾਰੀ ਘਟਨਾ ਜਿਨ੍ਹਾਂ ਨੇ ਆਪਣੀ ਅੱਖੀਂ ਦੇਖੀ, ਉਹ ਰਿਸ਼ਤੇਦਾਰ, ਕੁੜੀ ਦੇ ਪਰਿਵਾਰਕ ਮੈਂਬਰ, ਮੁੰਡੇ ਦੇ ਮਾਪੇ ਇਸ ਵੱਡੇ ਸਦਮੇ ਨੂੰ ਕਿਵੇਂ ਝੇਲ ਸਕਦੇ ਨੇ ਕਿ ਜਵਾਨ ਸੋਹਣਾ ਪੁੱਤ ਚੰਗਾ ਭਲਾ ਸਟੇਜ ਦੇ ਉੱਪਰ ਖੜ੍ਹਾ ਸੀ, ਹੱਸ ਖੇਡ ਰਿਹਾ ਸੀ ਤੇ ਮਿੰਟਾਂ ਦੇ ਵਿੱਚ ਹੀ ਇਹ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ।